ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਹੈ ਵੀ ਸਾਡੇ ਬਾਈ ਦਾ ਚੈਨਲ ਹੈ Television Wale, ਉਹਨਾਂ ਤੇ ਬਹੁਤ ਸੋਹਣੀ ਫਿਲਮ ਇਹਨਾਂ ਨੇ ਰਿਲੀਜ਼ ਕੀਤੀ ਹੈ।
ਆਏ, ਇਹਨਾਂ ਨੇ ਫਿਲਮ ਰਿਲੀਜ਼ ਕੀਤੀ ਹੈ ਜੀ, ਭੈਣਾਂ ਨੂੰ ਉਡੀਕ, ਭੈਣਾਂ ਨੂੰ ਉਡੀਕ ਸੌਣ ਦੇ ਸੰਧਾਰੇ ਦੀ।
ਨਾ ਬੋਲ ਵੀ। ਬਿਲਕੁਲ
ਮੰਨ ਲਓ ਵੀਡੀਓ ਆ, ਬਹੁਤ ਘੈਂਟ ਟੌਪਿਕ ਆ, ਬਹੁਤ ਘੈਂਟ ਕੰਟੈਂਟ ਆ ਹੁਣ ਦੇ ਟਾਈਮ ਦਾ, ਜਿਹੜੇ ਆਪਣੇ ਆ ਹੁਣ ਦਿਨ ਆਉਣਗੇ ਜਾਂ ਸੌਣ ਦੇ ਸੰਧਾਰੇ ਆਉਣਗੇ, ਭੈਣਾਂ ਵੀਰਾਂ ਲਈ ਸਪੈਸ਼ਲ ਵੀਡੀਓ ਆ, ਦੇਖਣੀ ਨਾ ਭੁੱਲਿਓ। ਤੇ ਲਾਈਕ, ਕਮੈਂਟ, ਸ਼ੇਅਰ ਤੁਸੀਂ ਆਪ ਦੀ ਆਪ ਹੀ ਕਰਨਾ ਹੈ, ਕਿਉਂਕਿ ਸਾਨੂੰ ਕਹਿਣ ਦੀ ਲੋੜ ਨਾ ਪਵੇ। ਪਰਿਵਾਰਿਕ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਤੁਹਾਡਾ ਫਰਜ਼ ਹੈ।
ਬਿਲਕੁਲ। ਤੇ ਤੇ ਸਾਰਿਆਂ ਤੋਂ ਵੱਡੀ ਗੱਲ, ਜਿਹੜਾ ਇਹਨਾਂ ਦੇ ਚੈਨਲ ਦਾ ਨਾਮ ਹੈ ਨਾ Television Wale, ਮਤਲਬ ਉਹ ਬਹੁਤ ਸੋਹਣਾ ਨਾਂ ਹੈ।
ਹਾਂ
ਪਹਿਲਾਂ ਆਪਾਂ ਸੁਣਦੇ ਹੁੰਦੇ ਸੀ, ਮੈਨੂੰ ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ, ਇਹ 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 ਨਾਂ ਹੈ, ਇਹਨਾਂ ਨੇ ਉੱਥੋਂ ਲਿਖਿਆ ਤੇ
ਹਾਂ, ਪੁਰਾਣੇ ਜ਼ਮਾਨੇ ਦਾ ਹੀ ਨਾਮ ਰੱਖਿਆ ਤੇ ਵੀਡੀਓ ਵੀ ਤੁਹਾਨੂੰ ਉਹੋ ਜਿਹੀਆਂ ਹੀ ਮਿਲਣਗੀਆਂ, ਪਰਿਵਾਰਿਕ ਵੀਡੀਓ, ਕੋਈ ਲੱਚਰਤਾ ਨਹੀਂ ਮਿਲੂਗੀ।
ਹਾਂ
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ ਜੀ।
ਹਾਂ।